ਅਦਰਵਾਈਜ਼ <laughs> ਨਹੀਂ।
ਤੇ ਐਮੀ ਵੀਰੇ, ਤੁਸੀਂ ਵੀ ਲਾਈਕ ਕਈ ਵਾਰ ਆਪਣੀ Spritual Side ਦਿਖਾਈ ਹੈ, ਹੈ ਨਾ? ਤੇ ਅ, ਖਾਸ ਤੌਰ ਤੇ ਨਾ ਆਪਾਂ ਬਹੁਤ ਵਾਰ ਆਪਾਂ ਨੂੰ ਨਾ ਬਚਪਨ ਤੋਂ ਸਮਝਾਇਆ ਜਾਂਦਾ ਹੈ ਕਿ ਜਿੱਦਾਂ ਜਿੱਦਾਂ ਤੁਸੀਂ ਵੱਡੇ ਹੁੰਦੇ ਹੋ ਨਾ, ਉਨਾ ਉਨਾ ਤੁਸੀਂ ਰੱਬ ਤੋਂ ਦੂਰ ਜਾਂਦੇ ਰਹਿੰਦੇ ਹੋ। ਇਹ ਕਨਸਟੈਂਟ ਐਫਰਟ ਆ ਇਹ ਲਾਈਕ ਰੱਬ ਨਾਲ ਜੁੜੇ ਰਹਿਣ ਦਾ?
ਹਮ ਯੈਸ।
ਭਾਜੀ, ਜ਼ਿੰਦਗੀ Balance ਹੈ
I feel.
ਹੂੰ
ਤੇ ਇਹਨੂੰ ਬਣਾ ਕੇ ਇਹ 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 ਜਿਹਨੂੰ ਸਮਝ ਆ ਜੇ ਭਾਜੀ।
ਹੂੰ
ਜਿਵੇਂ ਸੋਨਮ ਹੈ, ਅ, ਸੋਨਮ ਨੇ ਗੱਲ ਕੀਤੀ ਆ, ਬੇਸ਼ੱਕ ਅਸੀਂ ਉਹ ਪ੍ਰੈਕਟਿਸ ਨਹੀਂ ਕਰਦੇ ਜਾਂ ਅਭਿਆਸ ਨਹੀਂ ਕਰਦੇ, ਬਟ ਦਿਲ 'ਚ ਉਹ ਚੀਜ਼ ਹੈਗੀ ਆ, ਸਾਨੂੰ ਪਤਾ ਹੈ ਵੀ ਇਹ ਚੀਜ਼ ਮੈਟਰ ਕਰਦੀ ਇੱਕ ਸੌ ਇੱਕ ਪਰਸੈਂਟ ਲਾਈਫ 'ਚ।
ਹੂੰ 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 ਹੂੰ
ਤੇ ਜੇ ਉਹਨਾਂ ਵੀ ਪਤਾ ਹੈ ਨਾ, ਫਿਰ ਤੁਸੀਂ ਘੱਟੋ ਘੱਟ ਨਿਰਦਈ ਨਹੀਂ ਹੋਵੋਗੇ, ਤੁਸੀਂ ਬਦਤਮੀਜ਼ ਨਹੀਂ ਹੋਵੋਗੇ, ਤੁਸੀਂ ਬੇਈਮਾਨ ਨਹੀਂ ਹੋਵੋਗੇ। ਕੁੱਲ ਮਿਲਾ ਕੇ ਜੇ ਤੁਹਾਨੂੰ ਰੱਬ ਦਾ ਡਰ ਹੈਗਾ ਨਾ, ਉਸ ਤੋਂ ਵੱਡੀ ਚੀਜ਼ ਨਹੀਂ ਕੋਈ। ਜੇ ਤੁਹਾਨੂੰ ਡਰ, ਤੁਹਾਨੂੰ ਪਤਾ ਵੀ ਤੁਹਾਨੂੰ ਕੋਈ ਵਾਚ ਕਰ ਰਿਹਾ, ਉਹ ਸਭ ਤੋਂ ਇੰਪੋਰਟੈਂਟ ਚੀਜ਼ ਆ। ਫਿਰ ਤੁਸੀਂ ਕਾਈਂਡ ਰਹੋਗੇ ਜ਼ਿੰਦਗੀ ਦੇ ਵਿੱਚ।
ਹੂੰ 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 ਹੂੰ
ਕਾਈਂਡ ਹੋਵੋ ਨਾ, ਤੁਸੀਂ ਗੰਦੇ ਨਹੀਂ ਹੋਵੋਗੇ, ਤੁਸੀਂ ਮਤਲਬ ਕਰੂਅਲ ਨਹੀਂ ਹੋਵੋਗੇ ਬੇਸਿਕਲੀ, ਰਾਈਟ?
ਹੂੰ
ਤੇ ਨਾਲੇ ਜਦੋਂ ਤੁਹਾਨੂੰ ਪਤਾ ਵੀ ਤੁਸੀਂ ਮਤਲਬ ਆ ਇੱਕ ਇੰਪੋਰਟੈਂਟ ਚੀਜ਼ ਆ ਲਾਈਫ ਦੇ ਵਿੱਚ, ਹਨਾ, ਮਤਲਬ ਪ੍ਰੇਅਰ ਕਰਨੀ, ਅ, ਨ- ਅਕਾਲ ਪੁਰਖ ਦੀ ਉਸਤਤ ਕਰਨੀ, ਨਾਮ ਜਪਣਾ, ਰਾਮ ਦਾ ਨਾਮ ਲੈਣਾ, ਓਮ ਦਾ ਜਾਪ ਕਰਨਾ, ਅੱਲਾ ਦਾ ਨਾਮ ਲੈਣਾ, ਇਹ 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 ਸਾਰੀਆਂ ਚੀਜ਼ਾਂ ਇੰਪੋਰਟੈਂਟ ਨੇ ਲਾਈਫ ਦੇ ਵਿੱਚ।
ਹੂੰ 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 ਹੂੰ
ਇਹ ਬਹੁਤ ਜ਼ਿਆਦਾ ਜ਼ਰੂਰੀ ਚੀਜ਼ਾਂ ਨੇ, ਅਭਿਆਸ ਨੇ, ਪ੍ਰੈਕਟਿਸ ਹੈ।
ਹੂੰ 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 ਹੂੰ
ਇਹਨਾਂ ਦੇ ਵਾਇਆ ਤੁਸੀਂ ਭਾਜੀ ਕੁਝ ਵੀ ਹਾਸਲ ਕਰ ਸਕਦੇ ਆ।
ਹੂੰ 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 ਹੂੰ
ਨਾ ਜਪ ਕੇ ਨਾ, ਰੱਬ ਦਾ ਨਾਮ ਲੈ ਕੇ ਤੁਸੀਂ ਕੁਝ ਵੀ ਕਰ ਸਕਦੇ ਆ। ਲਾਈਫ ਬੈਲੈਂਸ ਆ। ਤੁਸੀਂ ਆਪਣੇ ਕਿਰ- ਅਹ ਤੁਸੀਂ ਆਪਣੇ ਗ੍ਰਹਿਸਥ ਜੀਵਨ ਜਿਹੜਾ ਹੁੰਦਾ, ਆਪਾਂ ਕਹਿ ਦਿੰਦੇ ਹਾਂ ਆਪਣਾ, ਮਤਲਬ ਜਿਹੜਾ ਜਿਹਦੇ ਚ ਘਰ ਚਲਾਉਣਾ ਹੁੰਦਾ ਤੁਸੀਂ, ਹਨਾ, ਆਪਣੀ ਫੈਮਿਲੀ ਦੇ ਨਾਲ ਰਹਿਣਾ, ਆਪਣੇ ਬੱਚਿਆਂ ਦੇ ਨਾਲ ਰਹਿਣਾ, ਉਹ ਸਾਰੀਆਂ ਚੀਜ਼ਾਂ ਦੇ ਨਾਲ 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 ਤੁਸੀਂ ਮਿਹਨਤ ਕਰਨ ਦੇ ਨਾਲ ਨਾਲ ਜੇ ਤੁਸੀਂ ਜਪ ਕਰਦੇ ਹੋ ਜਾਂ ਅਕਾਲ ਪੁਰਖ ਦਾ ਨਾਮ ਲੈਂਦੇ ਹੋ, ਕਿਸੇ ਵੀ ਤਰੀਕੇ ਵੇ ਦੇ ਵਿੱਚ ਤੁਸੀਂ ਉਸ ਉਸ ਅਕਾਲ ਪੁਰਖ ਦੀ ਉਸਤਤ ਕਰਦੇ ਹੋ, ਉਹਦੇ ਵਰਗਾ ਸਵਰਗ ਹੀ ਕੋਈ ਨਹੀਂਗਾ।
ਹੂੰ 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 ਹੂੰ
ਸਾਰੀਆਂ ਚੀਜ਼ਾਂ, ਮਤਲਬ ਸਾਰੀਆਂ ਚੀਜ਼ਾਂ ਇੱਕ ਪਾਸੇ ਹੋ ਜਾਂਦੀਆਂ ਨੇ।
ਕੀ ਬਾਤ ਹੈ।
ਹਾਂ, ਮੈਂ ਟਰਾਈ ਬਹੁਤ ਕਰਦਾ, ਮਤਲਬ ਮੈਂ ਆਬਵੀਅਸਲੀ ਇੱਕ ਦਿਨ ਆਊਗਾ ਇਦਾਂ ਦਾ, ਬਾਬਾ ਸੁੱਖ ਰੱਖੇ, ਵੀ ਜਦੋਂ ਮਤਲਬ ਮ, ਸਭ ਤੋਂ ਆਬਵੀਅਸਲੀ ਹਰ ਬੰਦੇ ਦੀ ਪ੍ਰਾਇੋਰਟੀ ਇਹ ਹੋਣੀ ਚਾਹੀਦੀ ਆ।
ਹੂੰ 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 ਹੂੰ
ਅਜੇ ਕੁਛ ਕੁ ਮੇਰੀਆਂ ਜ਼ਿੰਦਗੀ ਦੀਆਂ ਗਲਤੀਆਂ ਨੇ ਜਿਹੜੀਆਂ ਮੈਨੂੰ ਖੁਦ ਪਤਾ। ਮੋਸਟਲੀ ਮੈਂ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਮੈਂ ਦੱਸ ਦਿੰਦਾ, ਪੰਜ ਕੁ ਪਰਸੈਂਟ ਜਿਹੜੀਆਂ ਮੇਰੀਆਂ ਆਪਦੀਆਂ ਪਰਸਨਲ ਗਲਤੀਆਂ ਮੈਨੂੰ ਲੱਗਦੀਆਂ ਨੇ ਵੀ ਮੈਨੂੰ ਇਹ ਆਬਵੀਅਸਲੀ ਉਹ ਦੱਸੂਗਾ ਬਾਹਰ ਅੰਦਰ, ਮਾਈਟ ਵੀ ਕੋਈ ਮੇਰੇ ਤੋਂ ਮਿਸਗਾਈਡ ਨਾ ਹੋ ਜੇ ਬੰਦਾ।
ਹੂੰ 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 ਹੂੰ
ਤੇ ਉਹ ਜਦੋਂ ਮੈਂ ਉਹਨਾਂ ਤੋਂ ਛੁਟਕਾਰਾ ਪਾ ਲਿਆ, ਮੈਂ ਆਪਦਾ ਸਹੀ ਹੋ ਗਿਆ ਉਹਨਾਂ ਚੀਜ਼ਾਂ ਤੋਂ ਵੀ, ਮੈਂ ਇੱਕ ਸੌ ਇੱਕ ਪਰਸੈਂਟ ਪਿਓਰ ਤੇ ਕਲੀਨ ਹੋ ਗਿਆ, ਉਦੋਂ ਮੈਂ ਉਹ ਆਪਦੀ ਗਲਤੀ ਵੀ ਦੱਸੂਗਾ, ਮੈਨੂੰ ਕੋਈ ਉਹਦੇ 'ਚ ਪ੍ਰੋਬਲਮ ਨਹੀਂ ਹੈਗੀ।
ਹੂੰ ਹੂੰ
ਬਟ ਉਹ ਫਸਟ ਮੈਨੂੰ ਪਹਿਲਾਂ ਉਹ ਸਹੀ ਕਰੂੰਗਾ ਉਸ ਚੀਜ਼ ਨੂੰ, ਤੇ ਮੈਂ ਮਤਲਬ ਆਪਣੇ ਆਪ ਦਾ ਬਿਹੇਵ ਸੈੱਟ ਕਰੂੰਗਾ, ਸਾਰੀਆਂ ਚੀਜ਼ਾਂ ਸੈੱਟ ਕਰਕੇ then ਉਸ ਤੋਂ ਬਾਅਦ I will let you know everything, ਜੋ ਜੋ ਮੇਰੇ ਨਾਲ ਜ਼ਿੰਦਗੀ 'ਚ ਹੋਇਆ, ਜੋ ਜੋ ਮੈਂ ਐਕਸਪੀਰੀਅੰਸ ਕੀਤਾ, ਸਾਰੀਆਂ ਚੀਜ਼ਾਂ ਮੈਂ ਤਾਂ ਮੈਂ ਦੱਸਦੀ ਰਹਿਣਾ, ਕੋਈ ਐਸੀ ਮਤਲਬ ਕੋਈ ਇਦਾਂ ਦੀ ਦੋ ਰਾਏ ਹੈ ਹੀ ਨਹੀਂ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਸੋ ਮੈਂ ਸਾਰੀਆਂ ਮਤਲਬ ਇਹ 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 ਬਹੁਤ ਜ਼ਿਆਦਾ ਜ਼ਰੂਰੀ ਹੈ ਭਾਜੀ।
ਕਿਤਾਬ 'ਚ ਕਿਤਾਬ ਲਿਖ ਦੋਗੇ ਮੈਨੂੰ ਲੱਗਦਾ?
ਨਹੀਂ, ਕਿਤਾਬਾਂ ਨਹੀਂ ਮੈਂ ਪੜ੍ਹਦਾ।
ਨਹੀਂ, ਲਿਖ ਦੋਗੇ ਮੈਂ ਕਿਹਾ।
ਅੱਛਾ, ਨਹੀਂ ਲਿਖ ਨਹੀਂ, ਮਾਈਟ ਬੀ ਮੈਂ ਦੱਸ ਸਕਦਾ ਤੁਹਾਨੂੰ, ਮੈਂ ਸਿਆਣਾ ਨਹੀਂਗਾ ਭਾਜੀ ਇੰਨਾ।
ਹਾਂ ਹਾਂ
ਮਾਈਟ ਬੀ ਅਕਾਲ ਪੁਰਖ ਇੱਕ ਦਿਨ ਕੋਈ ਇਦਾਂ ਦੀ ਚੀਜ਼ ਹੋਵੇ, ਕੋਈ ਮਤਲਬ ਇਦਾਂ ਦਾ ਚਮਤਕਾਰ ਹੋ ਜੇ ਵੀ ਲੋਕ ਮੈਨੂੰ ਉਸ ਪੁਆਇੰਟ ਆਫ View ਤੋਂ ਸੁਣਨ ਲੱਗ ਜਾਣ, ਪਰ ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕਰੂੰਗਾ ਵੀ ਮੈਨੂੰ ਲੱਗਦਾ ਹੈ ਵੀ ਇਹ ਬਹੁਤ ਚੀਜ਼ਾਂ ਨੇ ਜਿਹੜੀਆਂ ਮਤਲਬ ਬਹੁਤ ਜ਼ਿੰਦਗੀਆਂ ਸੁਧਾਰ ਸਕਦੀਆਂ, ਇਹ ਵਾਲੀਆਂ ਚੀਜ਼ਾਂ ਨੇ ਜਿਹੜੀਆਂ।
ਹੂੰ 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 ਹੂੰ।